ਮਲਾਰ ਮਹੱਲਾ ਪੰਜਵਾ। ਪਰਮੇਸ਼ਰ ਹੋਆ ਦਇਆਲ ਮੇਘ ਵਰਸੈ।
ਪਰਮੇਸ਼ਰ ਪਦ ਤੇ ਵਿਸਰਾਮ ਲਾ ਦੇਣਾ। ਪਰਮੇਸ਼ਰ ਹੋਆ ਦਇਆਲ।
ਮੇਘ ਵਰਸੈ ਅੰਮ੍ਰਿਤ ਧਾਰ, ਸਗਲੇ ਜੀਅ ਜੰਤ ਤ੍ਰਿਪਤਾਸੇ। ਕਰ
ਸਗਲੇ ਜੀਅ ਜੰਤ ਤ੍ਰਿਪਤਾਸੇ।
ਕਾਰਜ ਆਏ ਪੂਰੇ ਰਾਸੇ, ਸਦਾ ਸਦਾ ਮਨ ਨਾਮ ਸਮਾਲ।
ਸਦਾ ਸਦਾ ਇੱਥੇ ਵਿਸਰਾਮ ਲਾ, ਮਨ ਨਾਮ ਸਮਾਲ।
ਸਦਾ ਸਦਾ ਮਨ ਨਾਮ ਸਮਾਲ। ਗੁਰ ਪੂਰੇ ਕੀ ਸੇਵਾ ਪਾਇਆ, ਐਥੈ ਉਥੈ ਨਿਭੈ ਨਾਲ। ਰਹਾਉ। ਦੁਖ ਭੰਨਾ ਭੈ ਭੰਜਨ ਹਾਰ।
ਦੁਖ ਭੰਨਾ ਭੈ ਭੰਜਨ ਹਾਰ।
ਆਪਣਿਆ ਜੀਆ ਕੀ ਕੀਤੀ ਸਾਰ, ਰਾਖਨ ਹਾਰ ਸਦਾ ਮਿਹਰਵਾਨ। ਸਦਾ ਸਦਾ ਜਾਈਐ ਕੁਰਬਾਨ। ਕਾਲ ਗਵਾਇਆ ਕਰਤੈ ਆਪ, ਸਦਾ ਸਦਾ ਮਨ ਤਿਸ ਨੋ ਜਾਪ।
ਸਦਾ ਸਦਾ ਮਨ ਤਿਸ ਨੂੰ ਜਾਪ।
ਸਦਾ ਸਦਾ ਮਨ ਤਿਸ ਨੋ ਜਾਪ। ਦ੍ਰਿਸ਼ਟ ਧਾਰ ਰਾਖੇ ਸਭ ਜੰਤ, ਗੁਣ ਗਾਵਹੁ ਨਿਤ ਨਿਤ ਭਗਵੰਤ।
ਗੁਣ ਗਾਵੋ ਨਿਤ ਨਿਤ, ਇੱਥੇ ਵਿਸਰਾਮ ਲਾਉਣਾ ਹੈ। ਗੁਣ ਗਾਵੋ ਨਿਤ ਨਿਤ ਭਗਵੰਤ।
ਏਕੋ ਕਰਤਾ ਆਪੇ ਆਪ, ਹਰ ਕੇ ਭਗਤ ਜਾਣਹਿ ਪ੍ਰਤਾਪ। ਨਾਵੈ ਕੀ ਪੈਜ ਰਖਦਾ ਆਇਆ, ਨਾਨਕ ਬੋਲੇ ਤਿਸ ਕਾ ਬੋਲਾਇਆ।
ਨਾਨਕ ਬੋਲੇ ਤਿਸ ਕਾ ਬੋਲਾਇਆ। ਮਲਾਰ ਮਹੱਲਾ ਪੰਜਵਾ। ਗੁਰ ਸਰਣਾਈ ਸਗਲ ਨਿਧਾਨ, ਸਾਚੀ ਦਰਗਹਿ ਪਾਈਐ ਮਾਨ। ਭ੍ਰਮ ਭਉ ਦੋ ਭ੍ਰਮ ਭਉ ਦੂਖ ਦਰਦ ਸਭ ਜਾਏ, ਸਾਧ ਸੰਗ ਸਾਧ ਹਰ ਗੁਣ ਗਾਏ। ਮਨ ਮੇਰੇ ਗੁਰ ਪੂਰਾ ਸਾਲਾਹੇ, ਨਾਮ ਨਿਧਾਨ ਜਪਹੁ ਦਿਨ ਰਾਤੀ, ਮਨ ਚਿੰਦੇ ਫਲ ਪਾਏ। ਰਹਾਉ। ਸਤਿਗੁਰ ਜੀਵਡ ਅਵਰ ਨ ਕੋਏ, ਗੁਰ ਪਾਰ ਬ੍ਰਹਮ ਪਰਮੇਸ਼ਰ ਸੋਏ। ਜਨਮ ਮਰਨ ਦੂਖ ਤੇ ਰਾਖੈ ਮਾਇਆ ਬਿਖ ਫਿਰ ਬਹੁੜ ਨ ਚਾਖੈ। ਗੁਰ ਕੀ ਮਹਿਮਾ ਕਥਨ ਨ ਜਾਏ, ਗੁਰ ਪਰਮੇਸ਼ਰ ਸਾਚੈ ਨਾਏ। ਸਚ ਸੰਜਮ ਕਰਨੀ ਸਭ ਸਾਚੀ, ਸੋ ਮਨ ਨਿਰਮਲ ਜੋ ਗੁਰ ਸੰਗ ਰਾਚੀ। ਗੁਰ ਪੂਰਾ ਪਾਈਐ ਵੱਡ ਭਾਗ, ਕਾਮ ਕ੍ਰੋਧ ਲੋਭ ਮਨ ਤੇ ਤਿਆਗ। ਕਰ ਕਿਰਪਾ ਗੁਰ ਚਰਨ ਨਿਵਾਸ, ਨਾਨਕ ਕੀ ਪ੍ਰਭ ਸੱਚ ਅਰਦਾਸ।
ਰਾਗ ਮਲਾਰ ਮਹੱਲਾ ਪੰਜਵਾ। ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰ ਮਨਾਰ ਪ੍ਰਿਯ ਦਇਆਰ ਸਿਉ ਰੰਗ ਕੀਆ।
ਹੈ ਵਿਸਰਾਮ ਧਿਆਨ ਨਾਲ ਲਾਉਣਾ ਹੈ। ਗੁਰ ਮਨਾਰ ਇੱਥੇ ਵਿਸਰਾਮ ਹੈ। ਪ੍ਰਿ ਪ੍ਰਿ ਦਇਆਰ ਸਿਓ ਰੰਗ ਕੀਆ।
ਕੀਨੋਰੀ ਸਗਲ ਸਿੰਗਾਰ, ਤਜਿਉਰੀ ਸਗਲ ਵਿਕਾਰ। ਧਾਵਤੋ ਅਸਥਿਰ ਥੀਆ। ਰਹਾਉ। ਐਸੇ ਰੇ ਮਨ ਪਾਏ ਕੈ ਆਪ ਗਵਾਏ ਕੈ।
ਐਸੇ ਰੇ ਮਨ ਪਾਏ ਕੈ ਆਪ ਗਵਾਏ ਕੈ, ਇੱਥੇ ਵਿਸਰਾਮ ਹੈ।
ਕਰ ਸਾਧਨ ਸਿਉ ਸੰਗ, ਬਾਜੇ ਬਜਹਿ ਮਰਦੰਗ ਅਨਾਹਦ ਕੋਕਿਲ ਰੀ। RAM ਨਾਮ ਬੋਲੇ ਮਧੁਰ ਬੈਨ ਅਤ ਸੁਹੀਆ।
ਬਾਜੇ ਬਜੈ ਮ੍ਰਿਦੰਗ ਅਨਾਹਦ ਕੋਕਿਲ ਰੀ, ਇੱਥੇ ਵਿਸਰਾਮ ਹੈ। RAM ਨਾਮ ਬੋਲੇ ਮਧੁਰ ਬੈਨ ਅਤ ਸੂਹੀਆ। ਬਾਜੇ ਬਜੈ ਮ੍ਰਿਦੰਗ, ਇਸ ਨੂੰ ਰਾਰੇ ਨੂੰ ਸਿਹਾਰੀ ਲਾ ਕੇ ਬੋਲਣਾ ਮ੍ਰਿਦੰਗ, ਇੱਥੇ ਠਮਕ ਹੈ। ਅਨਾਹਦ ਕੋਕਿਲ ਰੀ, ਇੱਥੇ ਵਿਸਰਾਮ ਹੈ। RAM ਨਾਮ ਬੋਲੇ, ਇੱਥੇ ਠਮਕ ਹੈ। ਮਧੁਰ ਬੈਨ ਅਤ ਸੁਹੀਆ।
ਐਸੀ ਤੇਰੇ ਦਰਸ਼ਨ ਕੀ ਸੋਭ ਆਤ ਅਪਾਰ ਪ੍ਰਿਆ ਅਮੋਘ। ਤੈਸੇ ਹੀ ਸੰਗ ਸੰਤ ਬਨੇ।
ਐਸੀ ਤੇਰੇ ਦਰਸ਼ਨ ਕੀ ਸੋਭ, ਇੱਥੇ ਠਮਕ। ਆਤ ਅਪਾਰ ਪ੍ਰਿਆ ਅਮੋਘ, ਇੱਥੇ ਵਿਸਰਾਮ ਹੈ। ਤੈਸੇ ਹੀ ਸੰਗ ਸੰਤ ਬਣੇ।
ਭਵ ਉਤਾਰ ਨਾਮ ਭਨੇ। RAM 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 ਮਾਲ।
ਪਹਿਲਾ ਹੈ ਰਾਮ ਰਾਮ, ਰਾਮ ਰਾਮ ਨਹੀਂ ਕਹਿਣਾ, ਰਾਮ ਰਾਮ, ਰਾਮ ਮਾਲ।
ਰਮ ਰਾਮ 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 ਮਾਲ।
ਰਾਮ ਪੋਲਾ ਬੋਲਣਾ, ਰਾਮ ਨਹੀਂ ਕਹਿਣਾ ਹੈ ਕਸ ਕੇ।
ਮਨ ਫੇਰ ਤੇ ਹਰ ਸੰਗ ਸੰਗੀਆ, ਜਨ ਨਾਨਕ ਪ੍ਰੇਉ ਪ੍ਰੀਤਮ ਥੀਆ।
ਪ੍ਰੇਉ ਨਹੀਂ ਹੈ, ਪ੍ਰੇਉ, ਪ੍ਰੇਉ ਪ੍ਰੀਤਮ ਥੀਆ।
ਪ੍ਰੇਉ।
ਮਲਾਰ ਮਹੱਲਾ ਪੰਜਵਾ। ਮਨ ਘਨੈ ਭ੍ਰਮੈ ਬਣੈ।
ਮਨ ਇੱਥੇ ਵਿਸਰਾਮ ਲਾਉਣਾ ਹੈ। ਘਨੈ ਭ੍ਰਮੈ ਬਨੈ।
ਮਨ ਘਣੈ ਭ੍ਰਮੈ ਬਣੈ, ਉਮਕਤ ਰਸ ਚਾਲੈ।
ਹਾਂ, ਇਹ ਪਾਠ ਓਮਕਿਤ ਪਾਠ ਕਰਨਾ ਹੈ। ਉਂਝ ਲਿਖਿਆ ਹੋਇਆ ਓਮਕ ਤਰਸ ਚਾਲੈ, ਪਰ ਸੰਪਰਦਾ ਦੇ ਵਿੱਚ ਪਾਠ ਕਰਾਇਆ ਜਾਂਦਾ ਓਮਕਿਤ, ਇੱਥੇ ਵਿਸਰਾਮ ਹੈ। ਰਸ ਚਾਲੈ।
ਉਮਕਿਤ ਰਸ ਚਾਲੈ, ਪ੍ਰਭ ਮਿਲਬੇ ਕੀ ਚਾਹ।
ਪ੍ਰਭ ਮਿਲਬੇ ਕੀ ਚਾਹ।
ਰਹਾਉ। ਤ੍ਰੈ ਗੁਣ ਮਾਈ ਮੋਹਿਆਈ।
ਤ੍ਰੈ ਗੁਣ ਮਾਈ, ਇੱਥੇ ਠਮਕ। ਮੋਹਿਆਈ, ਇਹ ਮੋਹਿ ਆਈ ਨਹੀਂ ਬੋਲਣਾ, ਮੋਹਿਆ ਦੇ ਵਿੱਚ ਡੈਸ਼ ਦੇ ਕੇ ਈ ਨਾਲ ਪਾਠ ਕਰਨਾ। ਉਂਝ ਲਿਖਿਆ ਮੋਹ ਆਈ, ਪਰ ਪਾਠ ਕਰਨਾ ਹੈ ਮੋਹਿਆਈ। ਤ੍ਰੈ ਗੁਣ ਮਾਈ ਮੋਹਿਆਈ,
ਤ੍ਰੈ ਗੁਣ ਮਾਈ ਮੋਹਿਆਈ ਮੋਹਿਆਈ।
ਇਕੱਠਾ ਹੀ ਮੋਹਿਆਈ।
ਤ੍ਰੈ ਗੁਣ ਮਾਈ ਮੋਹਿਆਈ, ਕਹੋ ਬੇਦਨ ਕਾਹਿ। ਆਨ ਉਪਾਵ ਸਗਰ ਕੀਏ, ਨਹਿ ਦੂਖ ਸਾਕਹਿ ਲਾਹਿ। ਭਜ ਸਰਨ ਸਾਧੂ ਨਾਨਕਾ, ਮਿਲ ਗੁਣ ਗੋਬਿੰਦਹਿ ਗਾਹਿ।
ਮਲਾਰ ਮਹੱਲਾ ਪੰਜਵਾ। ਪ੍ਰਿਯ ਕੀ
ਸੋਭ।
ਪ੍ਰਿਯ ਕੀ ਸੋਭ ਸੁਹਾਵਨੀ ਨੀਕੀ। ਹਾ ਹਾ ਹੂ ਹੂ ਗੰਧਰਬ ਅਪਸਰਾ।
ਹਾ ਹਾ ਹੂ ਹੂ, ਇਹ ਇਕੱਠਾ ਹੀ ਪਾਠ ਹੈ। ਹਾ ਹਾ ਹੂ ਹੂ ਇਸ ਤਰ੍ਹਾਂ ਨਹੀਂ ਬੋਲਣਾ, ਇਕੱਠੇ ਹੀ ਲਿਖੇ ਹੋਏ ਆ। ਹਾ ਹਾ ਹੂ ਹੂ। ਗੰ- ਗੰਧਰਬ ਅਪਸਰਾ, ਗੰਧਰਬ ਅਪਸਰਾ, ਅਪਸਰਾ ਨਹੀਂ ਕਹਿਣਾ ਹੈ।
ਹਾ ਹਾ ਹੂ ਹੂ।
ਹਾ ਹਾ ਹੂ ਹੂ ਗੰਧਰਬ ਅਪਸਰਾ। ਆਨੰਦ ਮੰਗਲ ਰਸ ਗਾਵਣੀ ਨੀਕੀ।
ਹਾਂ, ਆਨੰਦ ਮੰਗਲ ਰਸ, ਇੱਥੇ ਠਮਕ। ਗਾਵਨੀ ਨੀਕੀ। ਹਾ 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 ਹੂ ਹੂ ਗੰਧਰਬ ਅਪਸਰਾ, ਆਨੰਦ ਮੰਗਲ ਰਸ ਗਾਵਨੀ ਨੀਕੀ।
ਰਹਾਉ। ਰਹਾਉ। ਧੁਨਤ ਲਲਿਤ ਗੁਣਗਿ ਅਨਕ ਭਾਂਤ।
ਧੁਨਿਤ ਲਲਿਤ ਗੁਣਗਿ, ਇੱਥੇ ਠਮਕ ਲਾ ਦੇਣੀ ਹੈ। ਇਸ ਨੂੰ ਗੁਣਗਿ ਉਚਾਰਨ ਕਰਨਾ, ਗੁਣਗ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਗੁਣਗਿ। ਧੁਨਿਤ ਲਲਿਤ ਗੁਣਗਿ ਅਨਿਕ ਭਾਂਤ, ਇੱਥੇ ਵਿਸਰਾਮ ਹੈ।
ਨੱਗੇ
ਬਹੁ ਬਿਦ ਰੂਪ ਦਿਖਾਵਨੀ ਨੀਕੀ।
ਬਹੁ ਰੂਪ ਦਿਖਾਵਨੀ ਨੀਕੀ। ਗੁਣੱਗੇ ਦਾ ਉਚਾਰਨ ਗੱਗੇ ਔਂਕੜ ਨੰਨਾ ਗੱਗੇ ਸਿਹਾਰੀ ਐੜਾ ਗੁਣੱਗ, ਹੇਠਾਂ ਯਈਆ ਹੈ, ਅੱਧਾ ਯਈਆ, ਇਹਦਾ ਉਚਾਰਨ ਗੁਣੱਗ ਉਚ ਕਰਨਾ ਹੈ।
ਹਾਂ।
ਗੇਰ ਤਰ ਥਲ ਜਲ ਭਵਨ ਭਰਪੁਰ।
ਗੇਰ ਤਰ ਥਲ ਜਲ, ਇੱਥੇ ਠਮਕ। ਭਵਨ ਭਰਪੁਰ, ਇੱਥੇ ਵਿਸਰਾਮ ਹੈ।
ਘਾਟ ਘਾਟ ਲਾਲਨ ਛਾਵਨੀ ਨੀਕੀ।
ਘਾਟ ਘਾਟ ਲਾਲਨ ਛਾਵਨੀ ਨੀਕੀ।
ਸਾਧ ਸੰਗ ਰਾਮਈਆ ਰਸ ਪਾਇਓ, ਨਾਨਕ ਜਾ ਕੈ ਭਾਵਨੀ ਨੀਕੀ।
ਜਿਹੜਾ ਵਿਸਰਾਮ ਹੈ ਨਾ, ਉਹਦੇ ਤੇ ਜ਼ਿਆਦਾ ਰੁਕਣਾ। ਇਹ ਨਾ ਹੋਵੇ ਯਮਕ ਨੂੰ ਵੀ ਵਿਸਰਾਮ ਬਣਾ ਦਈਏ। ਦੇਣੀ ਤਾਂ ਯਮਕ ਵੀ ਹੈ, ਪਰੰਤੂ ਉਸ ਨੂੰ ਵਿਸਰਾਮ ਨਹੀਂ ਬਣਾ ਦੇਣਾ। ਸਾਧ ਸੰਗਤ ਰਾਮਈਆ ਰਸ ਪਾਇਓ, ਇੱਥੇ ਜ਼ਿਆਦਾ ਰੁਕਣਾ ਹੈ। ਨਾਨਕ ਜਾ ਕੈ ਭਾਵਨੀ ਨਿੱਕੀ, ਨਾਨਕ ਪਾਤੇ ਥੋੜਾ ਜਿਹਾ ਯਮਕ, ਥੋੜਾ ਜਿਹਾ ਰੁਕਣਾ, ਜ਼ਿਆਦਾ ਨਹੀਂ ਰੁਕ ਜਾਣਾ, ਨਹੀਂ ਤਾਂ ਫਿਰ ਉਹ ਬਹੁਤ ਹੋਰ ਢੰਗ ਨਾਲ ਚਾਲ ਬਣ ਜੇਗੀ। ਮਲਾਰ ਮਹੱਲਾ ਪੰਜਵਾ। ਗੁਰ ਪ੍ਰੀਤ ਪਿਆਰੇ ਚਰਨ ਕਮਲ ਰਿਦ ਅੰਤਰ ਧਾਰੇ। ਰਹਾਉ। ਦਰਸ ਸਫਲਿਓ ਦਰਸ ਪੇਖਿਓ ਗਏ ਕਿਲਵਿਖ ਗਏ ਕਿਲਬਿਖ ਗਏ। ਮਨ ਨਿਰਮਲ ਉਜਿਆਰੇ। ਬਿਸਮ ਬਿਸਮੈ ਬਿਸਮ ਭਈ ਆਗ ਕੋਟ ਹਰਤੇ ਨਾਮ ਲਈ। ਗੁਰ ਚਰਨ ਮਸਤਕ ਡਾਰ ਪਹੀ। ਪ੍ਰਭ ਏਕ ਤੂਹੀ ਏਕ ਤੁਹੀ, ਪ੍ਰਭ ਏਕ ਤੂਹੀ ਏਕ ਤੁਹੀ। ਭਗਤ ਟੇਕ ਤੁਹਾਰੇ ਜਨ ਨਾਨਕ ਸਰਨ ਦੁਆਰੇ।
ਮਲਾਰ ਮਹੱਲਾ ਪੰਜਵਾ। ਬਰਸ ਸਰਸ ਆਗਿਆ।
ਬਰਸ ਸਰਸ ਆਗਿਆ।
ਹੋਹਿ ਆਨੰਦ ਸਗਲ ਭਾਗ। ਰਹਾਉ। ਸੰਤ ਸੰਗੇ ਮਨ ਪਰ ਫੜੈ ਮਿਲ ਮੇਘ ਧਰ ਸੁਹਾਗ।
ਸੰਤ ਸੰਗੇ ਮਨ ਪਰਫੜੈ, ਇੱਥੇ ਵਿਸਰਾਮ। ਮਿਲ ਮੇਘ ਧਰ ਸੁਹਾਗ।
ਘਨ ਘੋਰ ਪ੍ਰੀਤ ਮੋਰ ਚਿਤ ਚਾਤ੍ਰਿਕ ਬੂੰਦ ਓ ਚਿਤ ਚਿਤ ਚਾਤ੍ਰਿਕ ਬੂੰਦ ਔਰ।
ਚਿਤ ਚਿਤ ਚਾਤ੍ਰਿਕ, ਇੱਥੇ ਵਿਸਰਾਮ। ਬੂੰਦ ਔਰ, ਇਸ ਨੂੰ ਔਰ ਨਹੀਂ ਬੋਲਣਾ, ਔਰ ਉਚਾਰਨ ਕਰਨਾ।
ਐਸੋ ਹਰ ਸੰਗੇ ਮਨ ਮੋਹ ਤਿਆਗ ਮਾਇਆ ਧੋਹ ਮਿਲ ਸੰਤ ਨਾਨਕ ਜਾਗਿਆ।
ਨਾਨਕ ਜਾਗਿਆ ਨਹੀਂ ਕਹਿਣਾ, ਥੋੜਾ ਜਿਹਾ ਨਖੇਰ ਕੇ ਪੜਨਾ ਹੈ। ਮਿਲ ਸੰਤ ਨਾਨਕ ਜਾਗਿਆ।
ਮਲਾਰ ਮਹੱਲਾ ਪੰਜਵਾ। ਗੁਣ ਗੋਪਾਲ ਗਾਵ ਨੀਤ, RAM ਨਾਮ ਧਾਰ ਚੀਤ। ਰਹਾਉ। ਛੋੜ ਮਾਨ ਤਜ ਗੁਮਾਨ, ਮਿਲ ਸਾਧੂਆ ਕੈ ਸੰਗ। ਹਰ ਸਿਮਰ ਏਕ ਰੰਗ, ਮਿਟ ਜਾਹਿ ਦੋਖ ਮੀਤ।
ਹਰ ਸਿਮਰ ਏਕ ਰੰਗ, ਇੱਥੇ ਵਿਸਰਾਮ ਹੈ। ਮਿਟ ਜਾਹੇ ਦੋਖ ਮੀਤ।
ਪਾਰ ਬ੍ਰਹਮ ਭਏ ਦਇਆਲ, ਬਿਨਸ ਗਏ ਬਿਖੈ ਜੰਜਾਲ। ਸਾਧ ਜਨਾ ਕੈ ਚਰਨ ਲਾਗ, ਨਾਨਕ ਗਾਵੈ ਗੋਵਿੰਦ ਨੀਤ।
ਮਲਾਰ ਮਹੱਲਾ ਪੰਜਵਾ। ਘਨ ਗਰਜਤ ਗੋਬਿੰਦ ਰੂਪ।
ਹਾਂ, ਘਨ ਗਰਜਤ ਗੋਬਿੰਦ ਰੂਪ।
ਗੁਣ ਗਾਵਤ ਸੁਖ ਚੈਨ।
ਹਾਂ, ਇਸੇ ਤਰ੍ਹਾਂ ਵੱਖਰਾ ਪਾਠ ਕਰਨਾ ਹੈ। ਸੁਖ ਚੈਨ, ਸੁਖ ਚੈਨ ਨਹੀਂ ਕਹਿ ਦੇਣਾ। ਕਈ ਪਾਠੀ ਸਿੰਘ ਇਕੱਠੇ ਹੀ ਬੋਲ ਜਾਂਦੇ ਹਨ ਸੁਖ ਚੈਨ। ਸੁਖ ਚੈਨ ਤਾਂ ਕਿਸੇ ਦਾ ਨਾਂ ਰੱਖਿਆ ਹੁੰਦਾ ਹੈ, ਤੇ ਇਸ ਕਰਕੇ ਵੱਖਰਾ ਬੋਲਣਾ ਹੈ। ਗੁਣ ਗਾਵਤ ਸੁਖ ਚੈਨ।
ਰਹਾਉ। ਹਰ ਚਰਨ ਸਰਨ ਤਰਨ ਸਾਗਰ, ਧੁਨ ਅਨਹਤਾ ਰਸ ਬੈਨ। ਪਥਿਕ ਪਿਆਸ ਚਿਤ ਸਰੋਵਰ।
ਪਥਿਕ ਪਿਆਸ ਚਿਤ ਸਰੋਵਰ, ਇੱਥੇ ਵਿਸਰਾਮ।
ਆਤਮ ਜਲ ਲੈਣ। ਹਰ ਦਰਸ ਪ੍ਰੇਮ ਜਨ ਨਾਨਕ, ਕਰੀ ਕਿਰਪਾ ਪ੍ਰਭ ਦੇਨ।
ਹਰ ਦਰਸ ਪ੍ਰੇਮ ਜਨ ਨਾਨਕ, ਇੱਥੇ ਵਿਸਰਾਮ ਹੈ। ਕਰ ਪਦ ਹੈ, ਕਰੀ ਨਹੀਂ, ਕਰ ਕਿਰਪਾ ਪ੍ਰਭ ਦੇਨ।